ਬਾਈ ਜੀ, ਜਿਵੇਂ ਕੇਵਲ ਢਿੱਲੋਂ ਨੇ ਸਾਡੇ ਤਿੰਨ ਵਾਰੀ ਲੱਡੂ ਵੰਡਾ ਤੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਹਾਂਜੀ।
ਸਾਰੇ ਲੋਕ ਜਾਣਦੇ ਆ, ਦੇਖੋ ਮੈਂ ਤਾਂ ਤੁਹਾਡੇ ਪਿੰਡ ਲਈ ਪਿਛਲੇ 5 ਸਾਲ ਢਿੱਲੋਂ ਸਾਹਿਬ ਦੀ ਸਰਕਾਰ ਰਹੀ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਭੂਰਿਆਂ ਲਈ ਕੀ ਕੀਤਾ ਤੇ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ, ਤਿੰਨ ਵਾਰ ਤਾਂ ਤਿੰਨ ਵਾਰੀ ਦਾ ਲੱਡੂ ਵੀ ਵੰਡਾਤੇ।
ਸਾਡੇ ਤਿੰਨ ਵਾਰੀ ਲੱਡੂ ਵੰਡਾ ਗਏ। ਹਾਂਜੀ, ਗੁਰਦੁਆਰੇ।
ਹਨਾ? ਸੋ ਮੈਂ ਮੀਤ ਨੇ ਜੇ ਤੁਸੀਂ ਮੈਨੂੰ ਹੁਕਮ ਲਾਇਆ ਸੀ ਤੇ ਮੈਂ ਵਾਅਦਾ ਕਰਕੇ ਗਿਆ ਸੀ, ਮੈਂ ਓਨਾ ਟਾਈਮ ਪਿੰਡ ਨਹੀਂ ਆਉਂਦਾ ਜਿੰਨਾ ਟਾਈਮ ਤੁਹਾਡੇ ਮੋਗਾ ਨਹੀਂ ਲੱਗਦਾ, ਤੇ ਮੈਂ ਮੋਗਾ ਲਵਾ ਕੇ ਤੁਹਾਡੇ ਪਿੰਡ ਆਇਆ ਸੀ।
ਹਾਂਜੀ, ਇਹ
ਸੋ ਮੈਂ ਹਮੇਸ਼ਾ ਜਿੰਨਾ ਕੰਮ ਕਰ ਸਕਦਾ ਮੈਂ ਓਨਾ ਕਿਹਾ ਤੇ ਉਦੋਂ ਵੱਧ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਬਾਕੀ ਜਿਹੜੀ ਝੂਠ ਤੂਫਾਨ ਵਾਲੀ ਰਾਜਨੀਤੀ ਹੈ ਉਹ ਬੜੇ ਟਾਈਮ ਤੋਂ ਚਲਾ ਰਹੇ ਸੀ, ਹੁਣ ਉਹ ਮੁੱਕ ਚੁੱਕੀ ਹੈ ਤੇ ਹੁਣ ਜਿੰਨੀ ਮਰਜ਼ੀ ਕਰੀ ਜਾਣ, ਉਹ ਕਹਿੰਦੇ ਜਿਹੜੀ ਕਾਠ ਦੀ ਹਾਂਡੀ ਹੈ ਦੁਬਾਰਾ ਦੁਬਾਰਾ ਨਹੀਂ ਚੜ੍ਹਦੀ ਹੁੰਦੀ।
ਹੋਰ ਜੀ, ਠੀਕ ਹੋ? ਬਾਈ, ਸਾਈਡ ਤੇ ਅੱਗੇ ਨਹੀਂ ਸਾਈਡ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਐਮਪੀ ਸੰਗਰੂਰ, ਔਰ ਸਾਡੇ ਸਤਿਕਾਰਯੋਗ ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ, ਉਮੀਦਵਾਰ ਵਿਧਾਨ ਸਭਾ ਹਲਕਾ ਬਰਨਾਲਾ, ਉਹਨਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਐਮਐਲਏ ਹਲਕਾ ਬਾਘਾ ਪੁਰਾਣਾ ਸਾਡੇ ਕੋਲ ਪਹੁੰਚੇ ਹਨ। ਸਮੁੱਚੀ ਆਮ ਆਦਮੀ ਪਾਰਟੀ ਇਕਾਈ ਪਿੰਡ ਭੂਰਿਆਂ ਵੱਲੋਂ ਔਰ ਨਗਰ ਪੰਚਾਇਤ ਪਿੰਡ ਭੂਰਿਆਂ ਵੱਲੋਂ ਔਰ ਸਾਰੇ ਨਗਰ ਨਿਵਾਸੀਆਂ ਵੱਲੋਂ ਉਹਨਾਂ ਦਾ ਉਚੇਚਾ ਧੰਨਵਾਦ, ਨਿੱਘੀ ਜੀ ਆਇਆਂ ਨੂੰ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਾਡੇ ਕੋਲ ਪਹੁੰਚ ਚੁੱਕੇ ਹਨ ਔਰ ਵੱਡੇ ਮਾਨ ਸਨਮਾਨ ਨੇ ਜੋ ਸਾਡੇ ਪਿੰਡ ਨੂੰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਭੇਜੇ ਹਨ। ਪਿੰਡ ਭੂਰਿਆਂ ਦੇ ਵਿਕਾਸ ਕਾਰਜਾਂ ਦੇ ਲਈ 77 ਲੱਖ ਰੁਪਏ, ਛੱਪੜ ਦੇ ਨਵੀਨੀਕਰਨ ਲਈ, ਪਿੰਡ ਭੂਰਿਆਂ ਦੀ 40 ਸਾਲ ਪੁਰਾਣੀ ਮੰਗ ਜੋ ਪਿੰਡ ਦਾ ਮੋਗਾ, ਉਹ ਵੀ ਲਵਾਇਆ ਗਿਆ। ਉਸ ਤੋਂ ਬਾਅਦ 25 ਲੱਖ ਰੁਪਏ ਗਲੀਆਂ ਨਾਲੀਆਂ ਬਣਾਉਣ ਲਈ, 5 ਲੱਖ ਰੁਪਏ ਜਿੰਮ ਲਈ, 4 ਲੱਖ ਰੁਪਏ ਦੋ ਥਾਈਆਂ ਲਈ ਔਰ 3 ਲੱਖ ਰੁਪਏ ਨਵਾਂ ਬੱਸ ਸਟੈਂਡ ਬਣਾਉਣ ਲਈ ਔਰ ਲਗਭਗ 10 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀ ਪਾਈਪਲਾਈਨ ਹੈ ਜੋ ਨਹਿਰੀ ਮੋਗਾ ਨਵਾਂ ਲੱਗਿਆ ਸੀ, ਉਹਦੇ ਲਈ ਵਿਸ਼ੇਸ਼ ਤੌਰ ਤੇ ਐਮਪੀ ਸਾਹਿਬ ਨੇ ਭੇਜੀ ਸੀ। ਸੋ ਉਹਦੇ ਲਈ ਸਮੁੱਚੀ ਨਗਰ ਪੰਚਾਇਤ ਵੱਲੋਂ, ਆਮ ਆਦਮੀ ਪਾਰਟੀ ਇਕਾਈ ਪਿੰਡ ਭੂਰਿਆਂ ਵੱਲੋਂ ਔਰ ਸਮੂਹ ਨਗਰ ਨਿਵਾਸੀਆਂ ਵੱਲੋਂ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ ਐਮਪੀ, ਸੋ ਉਹਨਾਂ ਦਾ ਉਚੇਚਾ ਧੰਨਵਾਦ, ਨਿੱਘੀ ਜੀ ਆਇਆਂ ਨੂੰ। ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ। ਸਾਡੇ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਐਮਐਲਏ ਹਲਕਾ ਬਾਘਾ ਪੁਰਾਣਾ, ਸਰਦਾਰ ਅਮਰਿੰਦਰ ਸਿੰਘ ਜੀ ਢੀਂਡਸਾ, ਰੂਬਲ ਸਿੱਧੂ ਜੀ, ਉਹ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਹਨ। ਸੋ ਸਾਰਿਆਂ ਵੱਲੋਂ ਉਹਨਾਂ ਦਾ ਉਚੇਚਾ ਧੰਨਵਾਦ, ਨਿੱਘੀ ਜੀ ਆਇਆਂ ਨੂੰ।
ਜਿਹੜਾ ਸਰਕਾਰੀ ਸਕੂਲ 8ਵੀਂ ਤੋਂ 12ਵੀਂ ਤੱਕ ਕੀਤਾ ਜਾਵੇ ਔਰ ਬੱਚਿਆਂ ਲਈ ਇੱਕ ਪਾਰਕ ਬਣਾਇਆ ਜਾਵੇ। ਸੋ ਆਪ ਸਭ ਨਾਲ ਸਾਂਝੇ ਕਰਨਗੇ।
ਧੰਨਵਾਦ ਜੀ। ਸਮੁੱਚੀ ਭੂਰਿਆਂ ਦੀ ਸੰਗਤ, ਜਿਹਦੇ ਵਿੱਚ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਸਾਡੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਸਾਥੀ, ਪਿਆਰੇ ਬੱਚੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾਉਣਾ ਤੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਰੇ ਵਾਲੇ, ਮੈਂ ਇੱਕੋ ਬੇਨਤੀ ਤੁਹਾਨੂੰ ਕਰਨੀ ਹੈ, ਤੁਸੀਂ ਮੈਨੂੰ ਸਰਕਾਰ ਦੇ ਵਿੱਚ ਬਿਠਾਇਆ, ਇੱਥੋਂ ਜਿਤਾ ਕੇ ਭੇਜਿਆ ਤੇ 2.5 ਸਾਲ ਹੋਇਆ ਸਰਕਾਰ ਬਣੀ ਨੂੰ, ਤੇ ਮੈਂ ਆਪਣੇ ਵੱਲੋਂ ਪਿਛਲੇ 2.5 ਸਾਲ 'ਚ ਜੋ ਤੁਸੀਂ ਹੁਕਮ ਲਾਇਆ, ਮੈਂ ਉਹਦੇ ਤੇ ਫੁੱਲ ਹੈ ਜਿਹੜੇ ਹਮੇਸ਼ਾ ਚੜਾਏ ਆ। ਇੱਥੇ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਤੇ ਤੁਹਾਡੇ ਉਹ ਮਸਲੇ ਜਿਹੜੇ ਕਦੇ ਕਿਸੇ ਸਰਕਾਰ ਤੋਂ ਨਹੀਂ ਸੀ ਹੱਲ ਹੋਏ, ਜੇ ਬਰਨਾਲੇ ਨੂੰ ਸਰਕਾਰ ਦੇ ਵਿੱਚ ਨੁਮਾਇੰਦਗੀ ਮਿਲੀ ਮੇਰੇ ਰੂਪ ਦੇ ਵਿੱਚ, ਤਾਂ ਮੈਂ ਉਹ ਮਸਲੇ ਜਿਹੜੇ ਆ ਆਪਦਾ ਜੀ ਜਾਨ ਲਾ ਕੇ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ। ਆ ਹਰੀਗੜ੍ਹ ਵਾਲੀ ਨਹਿਰ ਮੈਂ ਥੋੜੀ ਬਣਾਈ ਹੈ, ਇਹ ਤਾਂ ਦਹਾਕਿਆਂ ਤੋਂ ਤੁਹਾਡੇ ਪਿੰਡ ਦੇ ਨਾਲ ਦੀ ਲੰਘਦੀ ਸੀ, ਪਰ ਮੈਨੂੰ ਦੱਸੋ ਤੁਹਾਨੂੰ ਬਾਲਟੀ ਭਰ ਦਿੰਦੇ ਸੀ ਉਹਦੇ ਚੋਂ? ਮੈਂ ਤੁਹਾਡੇ ਪਿੰਡਾਂ ਗੱਲ ਦਾ ਜ਼ਿਕਰ ਪਹਿਲਾਂ ਵੀ ਆ ਕੇ ਕੀਤਾ ਤੇ ਅੱਜ ਮੈਂ ਦੁਬਾਰਾ ਕਰਦਾ। ਮੈਂ ਜਦੋਂ 22 ਦੀਆਂ ਚੋਣਾਂ 'ਚ ਆਇਆ ਸੀ, ਕਿਉਂਕਿ ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲਿਆ ਤੇ ਨਾ ਕਦੇ ਬੋਲਣਾ, ਜਿੰਨੀ ਕੁ ਗੱਲ ਹੁੰਦੀ ਹੈ ਉਨੀ ਗੱਲ ਹਮੇਸ਼ਾ ਕੀਤੀ ਹੈ ਤੇ ਉਹ ਤੋਂ ਵੱਧ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰੀਦੀ ਹੈ। ਮੈਂ ਉਦੋਂ ਇਸੇ ਜਗ੍ਹਾ ਤੇ ਖੜ ਕੇ ਕਹਿ ਕੇ ਗਿਆ ਸੀ, ਕਿਉਂਕਿ ਆ ਬਜ਼ੁਰਗਾਂ ਨੇ ਕਿਹਾ ਵੀ ਸਾਡੇ ਨਾਲ ਮੋਗੇ ਵਾਲਾ ਧੋਖਾ ਬਹੁਤ ਵਾਰੀ ਹੋ ਗਿਆ, ਤੇ ਮੈਂ ਉਦੋਂ ਕਿਹਾ ਸੀ ਵੀ ਜਾਂ ਤੁਹਾਡੇ ਪਿੰਡ ਮੋਗਾ ਲੱਗੂਗਾ ਜਾਂ ਭਾਈ ਮੀਤ ਆਊਗਾ। ਉਹਨਾਂ ਟਾਈਮ
ਇਮਾਨਦਾਰ ਸਰਕਾਰ ਜਿੰਦਾਬਾਦ, ਇਮਾਨਦਾਰ ਸਰਕਾਰ ਜਿੰਦਾਬਾਦ, ਮੌਕੇ ਤੇ ਕੰਮ ਕਰੇ, ਉਸ ਇਨਸਾਨ ਦੀ ਹਰੇਕ ਇਨਸਾਨ ਮਦਦ ਕਰੇ।
ਮੈਂ ਕਿਹਾ ਸੀ ਵੀ ਭਾਈ ਮੈਂ ਉਹਨਾਂ ਟਾਈਮ ਪਿੰਡ ਨਹੀਂ ਆਉਂਦਾ ਜਿੰਨਾ ਟਾਈਮ ਤੁਹਾਡੇ ਮੋਗਾ ਨਹੀਂ ਲੱਗਦਾ। ਤੇ ਮੈਨੂੰ ਦੱਸੋ ਵੀ ਕਿਸੇ ਨੇ ਸੋਚਿਆ ਸੀ ਵੀ ਮੋਗਾ ਵੀ ਲੱਗੂ ਤੇ 10 ਕਰੋੜ ਰੁਪਈਆ ਸਰਕਾਰ ਇਕੱਲੇ ਭੂਰੇ ਪਿੰਡ ਦੇ ਮੋਗੇ ਲਈ ਦੇ ਦੂ? ਨਹੀਂ, ਸਾਨੂੰ ਤਾਂ ਕਦੇ ਕਿਸੇ ਸਰਕਾਰ ਨੇ 10 ਲੱਖ ਰੁਪਈਆ ਨਹੀਂ ਦਿੱਤਾ। ਆ ਤੁਹਾਡੇ ਛੱਪੜ ਦਾ ਐਡਾ ਵੱਡਾ ਕੰਮ ਸੀ, ਕਦੇ ਸੋਚਿਆ ਸੀ ਵੀ ਇੱਕ ਕਿਉਂਕਿ ਭੂਰਿਆਂ ਨੂੰ ਆਮ ਤੌਰ ਤੇ ਕਹਿੰਦੇ ਜੀ ਛੋਟਾ ਪਿੰਡ ਆ, ਵੋਟਾਂ ਘੱਟ ਹੈ, ਤੇ ਵੀ ਇੱਕ ਛੋਟੇ ਪਿੰਡ ਦੀਆਂ ਵੋਟਾਂ ਲਈ 77 ਲੱਖ ਰੁਪਈਆ ਇਕੱਲੇ ਇੱਕ ਛੱਪੜ ਨੂੰ ਆਜੂ ਆ। 25 ਲੱਖ ਹੁਣ ਫੇਰ ਗਲੀਆਂ ਨਾਲੀਆਂ ਦੇ ਲਈ ਦਿੱਤਾ। ਜਿਹੜੀਆਂ ਧਰਮਸ਼ਾਲਾ ਨੇ ਸਾਡੇ ਭਾਈਚਾਰੇ ਦੀਆਂ, ਮੈਂ ਉਹਨਾਂ ਲਈ ਗ੍ਰਾਂਟਾਂ ਦਿੱਤੀਆਂ। ਜਦੋਂ ਵੀ ਕੋਈ ਕਿਸੇ ਚਾਹੇ ਨਿੱਜੀ ਕੰਮ ਲਈ ਆਵੇ, ਸਾਂਝੇ ਕੰਮ ਲਈ ਆਵੇ, ਸਰਪੰਚ ਸਾਹਿਬ ਖੜੇ ਆ। ਮੈਂ ਹਮੇਸ਼ਾ ਹਰੇਕ ਦੀ ਮਦਦ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ। ਮੈਂ ਨਹੀਂ ਕਹਿੰਦਾ ਕਿ ਭਾਈ ਸਾਰੇ ਕੰਮ ਹੋ ਗਏ, ਨਗਰ ਦੇ ਬੜੇ ਕੰਮ ਅਧੂਰੇ ਪਏ ਹੋਣਗੇ, ਪਰ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਜਿੰਨੇ ਪੈਸੇ ਪਿਛਲੇ 2.5 ਸਾਲ 'ਚ ਪਿੰਡ ਭੂਰਿਆਂ 'ਚ ਆਇਆ, ਇਦੋਂ ਪਹਿਲਾਂ 5 ਸਾਲ ਕਾਂਗਰਸ ਸਰਕਾਰ ਰਹੀ ਹੈ, ਜੇ ਉਦੋਂ 10 ਪੈਸੇ 10ਵਾਂ ਹਿੱਸਾ ਵੀ ਆਇਆ ਹੋਵੇ ਤਾਂ ਭੂਰੇ ਵਾਲੇ ਮੈਨੂੰ ਇੱਕ ਵੀ ਵੋਟ ਨਾ ਪਾਇਓ। ਜੇ ਭਾਈ 10 ਕਰੋੜ ਨਾਲੋਂ ਵੀ ਵੱਧ ਆਇਆ, ਕਿਉਂਕਿ 12 ਕਰੋੜ ਰੁਪਈਆ ਬਣਦਾ ਜਿਹੜਾ ਭੂਰਿਆਂ ਨੂੰ ਪਿਛਲੇ 2.5 ਸਾਲ ਚ ਆਇਆ, ਤਾਂ ਮੈਨੂੰ ਲੱਗਦਾ ਵੀ ਭਾਈ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ, ਕਿਉਂਕਿ ਦੇਖੋ ਵੋਟਾਂ ਜਿਹੜੀਆਂ ਨੇ ਉਹ ਕੰਮ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਪਾਉਣੀਆਂ ਚਾਹੀਦੀਆਂ। ਨਹੀਂ ਮੈਨੂੰ ਦੱਸੋ, ਜੇ ਸਾਰੇ ਬਰਾਬਰ ਕਰਤੇ ਤਾਂ ਭਾਈ ਕੱਲ ਨੂੰ ਕਿਹੜਾ ਲੀਡਰ ਕੰਮ ਕਰੂ? ਅਗਲਾ ਕਹੂਗਾ ਵੀ ਭਾਈ ਇੱਥੇ ਕੰਮ ਕੁਮ ਕਰਨਾ ਕੋਈ ਫਰਕ ਨਹੀਂ ਪੈਂਦਾ, ਸੰਗਤ ਦਾ ਕੋਈ ਪਤਾ ਨਹੀਂ। ਸੋ ਇਸੇ ਕਰਕੇ ਭਾਈ ਮੈਂ ਤੁਹਾਨੂੰ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਸਾਰੇ ਕੰਮ ਤਾਂ ਹੋਏ ਜੇ 35 ਸਾਲਾਂ ਬਾਅਦ ਜਾ ਕੇ ਬਰਨਾਲੇ ਦਾ ਐਮਐਲਏ ਸਰਕਾਰ ਦੇ ਵਿੱਚ ਬੈਠਿਆ। ਨਹੀਂ 35 ਸਾਲ ਤੋਂ ਇੱਕੋ ਬਹਾਨਾ ਸੀ, ਜਿਹਦੀ ਸਰਕਾਰ ਐਮਐਲਏ ਉਦੋਂ ਉਲਟ ਹੁੰਦਾ ਸੀ। ਅਕਾਲੀ ਦਲ ਦੀ ਸਰਕਾਰ ਕਾਂਗਰਸ ਦਾ ਐਮਐਲਏ, ਕਾਂਗਰਸ ਦੀ ਸਰਕਾਰ ਅਕਾਲੀ ਦਲ ਦਾ ਐਮਐਲਏ, ਤੇ ਇੱਕੋ ਗੱਲ ਕਹਿ ਰਹੇ ਸੀ ਭਾਈ ਸਾਡੀ ਸਰਕਾਰ ਨਹੀਂ, ਅਸੀਂ ਕੀ ਕਰੀਏ। ਜਿਹਦੇ ਕਰਕੇ 35 ਸਾਲ ਬਰਨਾਲੇ ਦੇ ਕੰਮ ਜਿਵੇਂ ਤੁਹਾਡੇ ਮੋਘੇ ਵਾਲਾ ਰੁਕਿਆ ਰਿਹਾ, ਸੈਂਟਰ ਨਾਲ ਧਨੌਲਾ ਮੰਡੀ ਲੱਗਦੀ ਹੈ ਸਾਡੀ। ਮੈਂ ਧਨੌਲੇ ਵੀ ਉਦੋਂ ਜਿੱਦਣ ਮੁੱਖ ਮੰਤਰੀ ਸਾਹਿਬ ਆਏ, ਮੈਂ ਸਟੇਜ ਤੋਂ ਕਿਹਾ, ਮੈਂ ਕਿਹਾ 50 ਕਰੋੜ ਮੁੱਖ ਮੰਤਰੀ ਸਾਹਿਬ ਤੁਸੀਂ ਪਿਛਲੇ 2.5 ਸਾਲ 'ਚ ਧਨੌਲੇ ਨੂੰ ਦਿੱਤਾ, ਕਾਂਗਰਸੀਆਂ ਨੇ 5 ਵੀ ਦਿੱਤਾ ਹੋਵੇ, ਮੈਂ ਇੱਕ ਵੀ ਵੋਟ ਨੂੰ ਧਨੌਲੇ ਵੱਲ ਨੂੰ ਨਹੀਂ ਕਹਿੰਦਾ। ਤੁਸੀਂ ਰੁਪਈਆ ਦਿੱਤਾ ਨਹੀਂ, ਕੱਲਾ ਨਿੰਦ ਕੇ ਜੀ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਇਹ ਤਾਂ ਦੱਸੋ ਤੁਸੀਂ ਕੀ ਕੀਤਾ ਭਾਈ 5 ਸਾਲ? ਅਸੀਂ ਭਰਾ ਮੇਰਿਓ ਪਿਛਲੇ 5 ਸਾਲਾਂ 'ਚ ਬੜੇ ਉਹ ਕੰਮ ਨੇ ਆਪਣੇ ਇਲਾਕੇ ਜਿਹੜੇ ਪਹਿਲੀ ਵਾਰ ਹੋਏ। ਆ ਧਨੌਲੇ ਦੀ ਤਹਿਸੀਲ ਹੈ, 4 ਕਰੋੜ ਰੁਪਈਆ ਮੈਂ ਇਹਨੂੰ ਦੇ ਰਿਹਾ ਜਿਹਨਾਂ ਸਾਰੀ ਤਹਿਸੀਲ ਨਵੀਂ ਬਣਨੀ ਹੈ। 2 ਕਰੋੜ ਰੁਪਈਆ ਬਰਨਾਲੇ ਦੇ ਹਸਪਤਾਲ ਨੂੰ, 21 ਕਰੋੜ ਰੁਪਈਆ ਸਾਡਾ ਜਿਹੜਾ ਨਹੀਂ, 2 ਕਰੋੜ ਧਨੌਲੇ ਦੇ ਨੂੰ, 21 ਕਰੋੜ ਬਰਨਾਲੇ ਦੇ ਹਸਪਤਾਲ ਨੂੰ ਜਿਹੜਾ ਦਿੱਤਾ। ਸਾਰਾ ਹਸਪਤਾਲ ਢਾਹ ਕੇ ਨਵਾਂ ਬਣ ਰਿਹਾ, ਜਿਹਦੇ 'ਚ ਪਹਿਲੀ ਵਾਰ ਕ੍ਰਿਟੀਕਲ ਕੇਅਰ ਯੂਨਿਟ, ਜੇ ਕੋਈ ਮਰੀਜ਼ ਸੀਰੀਅਸ ਹੋ ਗਏ, ਅੱਗੇ ਚੰਡੀਗੜ੍ਹ ਜਾਂ ਲੁਧਿਆਣੇ ਲਿਜਾਣਾ ਪੈਂਦਾ ਸੀ, ਹੁਣ ਉੱਥੇ ਸੀਸੀਯੂ ਬਣ ਰਿਹਾ, ਜਿਹਨੂੰ ਬਰਨਾਲੇ ਹਸਪਤਾਲ ਦੇ ਵਿੱਚ ਹੀ ਸਾਂਭ ਲਿਆ ਕਰਨਗੇ। ਤੇ ਮੈਨੂੰ ਦੱਸੋ, ਪਿਛਲੀ ਸਰਕਾਰ 'ਚ 5 ਰੁਪਏ ਵੀ ਆਏ ਹੋਣ ਹਸਪਤਾਲ ਨੂੰ, 5 ਰੁਪਏ ਆਏ ਹੋਣ ਕਿਸੇ ਹੋਰ ਮਹਿਕਮੇ ਨੂੰ? ਇਕੱਲੇ ਨਹਿਰੀ ਮਹਿਕਮੇ ਨੇ ਤੁਹਾਡੇ ਪਿੰਡ ਨਹੀਂ ਦਿੱਤੇ। ਮੈਂ ਤੁਹਾਡੇ ਪਿੰਡ ਦੇ ਦੱਸ ਦਿੱਤਾ ਤਾਂ ਪੂਰੇ ਬਰਨਾਲੇ ਜ਼ਿਲ੍ਹੇ 'ਚ ਮੈਂ 300 ਕਰੋੜ ਰੁਪਈਆ ਨਹਿਰੀ ਮਹਿਕਮੇ ਦਾ ਲਿਆ ਕੇ ਦਿੱਤਾ, ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ 300 ਰੁਪਈਆ ਨਹੀਂ ਦਿੱਤਾ। ਇਹ ਆਏ ਤਾਂ ਹੀ ਹੈ ਜੇ ਭਾਈ ਮੈਂ 35 ਸਾਲਾਂ ਬਾਅਦ ਸਰਕਾਰ ਦਾ ਹਿੱਸਾ ਬਣਿਆ। ਸੋ ਇਸੇ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਣਾ ਭਾਈ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮਸਾਂ ਬਰਨਾਲੇ ਦੀਆਂ ਤਾਰਾਂ ਨੇ ਜਿਹੜੀਆਂ ਉਹ ਸਰਕਾਰ ਨਾਲ ਜੁੜੀਆਂ, ਜੇ ਸਰਕਾਰ ਨਾਲ ਜੁੜੀਆਂ ਤਾਂ ਹੀ ਉਹ ਇੰਨੇ ਕੰਮ ਹੈ ਪੈਸੇ ਹੋਏ ਆ। ਸੋ ਇਸੇ ਕਰਕੇ ਬੇਨਤੀ ਹੈ ਕਿ ਭਾਈ ਆ ਸਰਪੰਚ ਸਾਹਿਬ ਖੜੇ ਆ, ਨਵੀਂ ਪੰਚਾਇਤ ਬਣੀ ਹੈ, ਤੁਸੀਂ ਕੰਮ ਦੱਸਦੇ, ਸੱਥ ਦਾ ਦੱਸਤਾ, ਦਰਵਾਜ਼ਾ ਦੱਸਦੇ, ਥਾਈਆਂ ਦੇ ਦੱਸਦੇ, ਇਹ ਸਾਰੇ ਕੰਮ ਪੈਸੇ ਨਾਲ ਹੋਣੇ ਆ। ਤੇ ਪੈਸਾ ਕਿੱਥੋਂ ਆਉਣਾ? ਸਰਕਾਰ ਤੋਂ। ਤੇ ਸਰਕਾਰ ਤੋਂ ਕੌਣ ਲੈ ਕੇ ਆਊਗਾ? ਜਿਹੜਾ ਭਾਈ ਸਰਕਾਰ ਦਾ ਐਮਐਲਏ ਹੋਊਗਾ। ਨਹੀਂ ਦੂਜੇ ਨੇ ਤਾਂ ਇਹੀ ਕਹਿਣਾ ਵੀ ਭਾਈ ਮੈਂ ਕੀ ਕਰਾਂ, ਸਾਡੀ ਕਿਹੜਾ ਸਰਕਾਰ ਹੈ। ਸੋ ਭੂਰੇ ਵਾਲਿਓ, 35 ਸਾਲ ਸਾਨੂੰ ਇਹ ਸੁਣਦਿਆਂ ਨੂੰ ਨਿਕਲ ਗਏ। ਸੋ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜੇ ਇਲਾਕੇ ਦਾ, ਪਿੰਡ ਦਾ, ਕਿਉਂਕਿ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ, ਆਪਾਂ ਵਿਕਾਸ ਕਰਾਉਣਾ ਤਾਂ ਆਪਾਂ ਭਾਈ ਉਹਦਾ ਸਾਥ ਦਈਏ ਜਿਹੜਾ ਕੱਲ ਨੂੰ ਕੰਮ ਕਰਵਾ ਸਕਦਾ ਤੇ ਕੰਮ ਸਰਕਾਰ ਵਾਲੇ ਹੀ ਕਰਵਾਊਗਾ। ਦੇਖੋ, ਪਾਰਟੀ ਕੋਲੇ ਤਾਂ, ਸਰਕਾਰ ਕੋਲੇ 92 ਸੀਟਾਂ ਨੇ, ਉੱਥੇ ਇੱਕ ਘਟ ਗਈ, ਦੋ ਘਟ ਗਈਆਂ ਜਾਂ ਦੋ ਵੱਧ ਗਏ, ਕੀ ਫਰਕ ਪੈਂਦਾ? ਪਰ ਬਰਨਾਲੇ ਵਾਲਿਆਂ ਨੂੰ ਇੱਥੇ ਕੌਣ ਜਿੱਤਦਾ, ਕੌਣ ਹਾਰਦਾ, ਬਹੁਤ ਫਰਕ ਪੈਣਾ। ਸਰਕਾਰ ਦਾ ਬੰਦਾ ਜਿੱਤੂਗਾ ਤਾਂ ਡਿਵੈਲਪਮੈਂਟ ਕਰਾਊਗਾ, ਵਿਕਾਸ ਕਰਾਊਗਾ, ਤੇ ਦੂਜੇ ਦਾ ਤਾਂ ਇੱਕੋ ਬਹਾਨਾ ਲਾ ਕੇ ਸਰ ਜਾਣਾ ਵੀ ਮੈਂ ਕੀ ਕਰਾਂ ਜੀ, ਸਾਡੀ ਤਾਂ ਸਰਕਾਰ ਹੀ ਹੈ ਨਹੀਂ। ਸੋ ਇਸੇ ਕਰਕੇ ਮੈਂ ਭਾਈ ਬੇਨਤੀ ਕਰਦਾ, ਆਪਾਂ ਉਹਦਾ ਸਾਥ ਦਈਏ ਜਿਹਦੀਆਂ ਤਾਰਾਂ ਸਰਕਾਰ ਨਾਲ ਜੁੜੀਆਂ। ਹੁਣ ਆਪਣੇ ਘਰਾਂ 'ਚ ਬਲਬ ਲੱਗਿਆ ਹੁੰਦਾ ਜਾਂ ਪੱਖਾ, ਉਹ ਕਦੋਂ ਚੱਲਦਾ? ਜਦੋਂ ਆਪਾਂ ਉਹਦੀ ਸਵਿਚ ਔਨ ਕਰ ਦਿੰਦੇ ਆ, ਉਹ ਬਲਬ ਚੱਲ ਪੈਂਦਾ। ਉਹ ਕੋਈ ਬਲਬ 'ਚ ਤਾਕਤ ਨਹੀਂ ਹੁੰਦੀ, ਉਹ ਤਾਕਤ ਹੈ ਕਰੰਟ ਦੀ। ਜਿਹੜਾ ਕਰੰਟ ਆ ਬਾਹਰਲੇ ਖੰਭਿਆਂ ਦੇ ਰਾਹੀਂ, ਤਾਰਾਂ ਦੇ ਰਾਹੀਂ ਜਾ ਕੇ ਜਿਹੜਾ ਉਹ ਬਲਬ ਨੂੰ ਗ੍ਰਿਡ ਨਾਲ ਜੋੜ ਦਿੰਦਾ, ਜਦੋਂ ਆਪਾਂ ਸਵਿਚ ਔਨ ਕਰ ਦਿੰਦੇ ਆ ਤਾਂ ਹੀ ਉਹ ਚੱਲਦਾ ਨਾ, ਕਿਉਂਕਿ ਸਵਿਚ ਔਨ ਕਰਕੇ ਉਹ 'ਚ ਕਰੰਟ ਆ ਜਾਂਦਾ, ਉਹ ਚੱਲ ਪੈਂਦਾ, ਚਾਨਣ ਕਰ ਦਿੰਦਾ ਚਾਰੇ ਪਾਸੇ। ਹੁਣ ਮੈਨੂੰ ਦੱਸੋ, ਜੇ ਮੈਂ ਮੀਟਰ ਕੋਲੋਂ ਬੱਲਬ ਤਾਰ ਨੂੰ ਵੱਢਦਾ ਘਰ ਦਾ ਕਰੰਟ ਬੰਦ ਕਰਦਾ, ਫਿਰ ਬੱਲਬ ਚੱਲੂ? ਜਿੰਨੇ ਵਾਰੀ ਮਰਜ਼ੀ ਦੱਬੀ ਚੱਲਿਓ, ਬੱਲਬ ਨਹੀਂ ਚੱਲਦਾ। ਸੋ ਇਸੇ ਕਰਕੇ ਭਾਈ ਮੈਂ ਤੁਹਾਨੂੰ ਬੇਨਤੀ ਕਰਦਾ, ਮਸਾਂ ਤਾਰਾਂ ਗ੍ਰਿਡ ਨਾਲ ਜੁੜੀਆਂ, ਤਾਰ ਨਾ ਵੱਢ ਲਿਓ, ਫੇਰ ਬੱਲਬ ਨਹੀਂ ਚੱਲਣਾ। ਕਿਉਂਕਿ ਬਾਕੀ ਸਾਰੇ ਇੱਥੇ ਉਹੀ ਨੇ ਜਿਨ੍ਹਾਂ ਦੀਆਂ ਮੀਟਰ ਕੋਲੋਂ ਤਾਰਾਂ ਕੱਟੀਆਂ ਹੋਈਆਂ, ਤੇ ਤੁਸੀਂ ਬੱਲਬ ਉਹ ਲੈ ਆਓ ਤੇ ਫਿਰ ਤੁਸੀਂ ਕਹੋ ਭਾਈ ਇਹ ਚੱਲਦਾ ਨਹੀਂ, ਉਹ ਚੱਲੂ ਕਿ ਉਹ ਕਰੂਗਾ ਭਾਈ, ਮੇਰੀਆਂ ਤਾਂ ਤਾਰਾਂ ਨਹੀਂ ਗ੍ਰਿਡ ਨਾਲ ਜੁੜੀਆਂ। ਜੇ ਗ੍ਰਿਡ ਨਾਲ ਤਾਰਾਂ ਜੁੜੀਆਂ ਤਾਂ ਭਾਈ ਇਕੱਲਾ ਹਰਿੰਦਰ ਧਾਲੀਵਾਲ ਆ ਜਿਹੜਾ ਆਪਾਂ ਨੂੰ ਚਾਨਣ ਕਰ ਸਕਦਾ, ਬਰਨਾਲੇ ਦੀ ਤਰੱਕੀ ਕਰਵਾ ਸਕਦਾ। ਸੋ ਮੈਂ ਇਸੇ ਕਰਕੇ ਬੇਨਤੀ ਕਰਦਾ ਵੀ ਭਾਈ ਜੇ ਇਲਾਕੇ ਦਾ ਵਿਕਾਸ ਕਰਾਉਣਾ, ਤਰੱਕੀ ਕਰਾਉਣੀ ਹੈ, ਆਹ ਸਰਪੰਚ ਸਾਹਿਬ ਖੜੇ ਆ, ਪੰਚਾਇਤ ਖੜੀ ਆ, ਸਾਰੇ ਨਗਰ ਵਾਲੇ ਖੜੇ ਆ, ਤੇ ਤੁਹਾਨੂੰ ਪਤਾ ਮੀਤ ਜੋ ਕਹਿੰਦਾ ਉਹ ਕਰਦਾ। ਤੁਹਾਡੇ ਨਾਲ ਮੈਂ ਵਾਅਦਾ ਕਰਕੇ ਚੱਲਿਆ, ਜਿੰਨੇ ਤਰੱਕੀ ਲਈ ਵਿਕਾਸ ਲਈ ਤੁਹਾਡੇ ਪਿੰਡ 'ਚ ਪਹਿਲਾਂ ਪੈਸੇ ਆਏ ਆ, ਹਰਿੰਦਰ ਧਾਲੀਵਾਲ ਨੂੰ 1% ਵੋਟਾਂ ਪਾ ਕੇ ਜਿਤਾ ਦਿਓ, ਇਦੂੰ ਦੁੱਗਣੇ ਪੈਸੇ ਮੈਂ ਅਗਲੇ 2.5 ਸਾਲ ਤੁਹਾਡੇ ਪਿੰਡ ਲਈ ਲਿਆ ਕੇ ਦੇਊਂਗਾ। ਪਰ ਆਉਣਗੇ ਤਾਂ ਹੀ ਭਾਈ ਜੇ ਆਪਾਂ ਹਰਿੰਦਰ ਧਾਲੀਵਾਲ ਜੀ ਨੂੰ, ਜਿਨ੍ਹਾਂ ਦੀਆਂ ਤਾਰਾਂ ਜੁੜੀਆਂ, ਜੇ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਸੋ ਮੈਂ ਉਮੀਦ ਕਰਦਾ ਵੀ ਭਾਈ ਸਾਰਿਆਂ ਨੂੰ ਇਹ ਗੱਲ ਸਮਝ ਆਈ ਹੋਊਗੀ, ਕਿਉਂਕਿ ਸਾਰਿਆਂ ਨੇ ਆ ਕੇ ਇੱਥੇ ਪ੍ਰਚਾਰ ਕਰਨਾ ਆਏ, ਇਹ ਬਹੁਤ ਮਾੜਾ ਜੀ, ਇਹ ਬਹੁਤ ਮਾੜੇ ਆ। ਚਲੋ ਭਾਈ ਕਾ ਤੁਸੀਂ ਬਹੁਤ ਚੰਗੇ ਹੋ, ਤੁਸੀਂ 5 ਸਾਲ ਕੀਤਾ ਕੀ ਤੇ ਤੁਸੀਂ ਹੁਣ ਕੀ ਕਰ ਦੋਗੇ 2.5 ਸਾਲਾਂ 'ਚ, ਜਦੋਂ ਸਰਕਾਰ ਹੀ ਨਹੀਂ। ਸੋ ਇਸੇ ਕਰਕੇ ਭਾਈ ਮੈਂ ਤੁਹਾਨੂੰ ਕਹਿਣਾ ਕਿ ਇੱਕ ਇੱਕ ਵੋਟ ਆਪਾਂ ਹਰਿੰਦਰ ਧਾਲੀਵਾਲ ਜੀ ਨੂੰ ਪਾਈਏ ਤਾਂ ਕਿ ਇਲਾਕੇ ਦਾ ਵਿਕਾਸ, ਇਲਾਕੇ ਦੀ ਤਰੱਕੀ ਜਿਹੜੀ ਆ ਹੋ ਸਕੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਮੇਰੀਆਂ ਗੱਲਾਂ ਨਾਲ ਸਹਿਮਤ ਹੈ ਤੇ ਪਿੰਡ ਦਾ ਵਿਕਾਸ ਕਰਾਉਣਾ ਚਾਹੁੰਦੇ ਆ ਤੇ ਅਧੂਰੇ ਕੰਮ ਪੂਰੇ ਕਰਵਾਉਣਾ ਚਾਹੁੰਦੇ ਆ, ਤਾਂ ਦੋਹੇ ਬਾਹਾਂ ਖੜੀਆਂ ਕਰਕੇ ਵਿਸ਼ਵਾਸ ਦਿਵਾਓ ਵੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਹਰਿੰਦਰ ਧਾਲੀਵਾਲ ਜੀ, ਜਿਹੜੇ ਬਹੁਤ ਨਰਮ ਸੁਭਾਅ ਦੇ, ਮਿੱਠ ਬੋਲੜੇ ਤੇ ਨਰਮ ਸੁਭਾਅ ਦਾ, ਮੇਰੀਆਂ ਮਾਵਾਂ ਬੈਠੀਆਂ, ਇਹਨਾਂ ਨੂੰ ਪੁੱਤਾਂ ਦਾ ਪਤਾ ਲੱਗਦਾ, ਤੁਹਾਨੂੰ ਚਿਹਰਾ ਦੇਖ ਕੇ ਪਤਾ ਲੱਗਦਾ ਹੋਊ ਭਾਈ। ਸ਼ਰੀਫ ਸਾਡਾ ਭਰਾ ਹੈ ਤੇ ਆਮ ਜ਼ਿਮੀਂਦਾਰ ਪਰਿਵਾਰ ਦਾ ਇਹ ਪੁੱਤ ਹੈ ਤੇ ਜਿਹਨੇ 12 ਸਾਲਾਂ ਤੋਂ ਬਿਨਾਂ ਲਾਲਚ ਤੋਂ ਪਾਰਟੀ ਲਈ ਜਿਹੜਾ ਕੰਮ ਕੀਤਾ। ਸੋ ਮੈਂ ਬੇਨਤੀ ਕਰਦਾ ਕਿ ਹਰਿੰਦਰ ਧਾਲੀਵਾਲ ਜੀ ਦਾ ਸਾਥ ਦਿਓ ਤੇ ਇਹਨਾਂ ਨੂੰ ਕਾਮਯਾਬ ਕਰੋ ਤੇ ਮੈਂ ਹੁਣ ਬੇਨਤੀ ਕਰੂੰਗਾ ਤੁਹਾਡੇ ਰੂਬਰੂ ਹੋਣ।
ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਬਰੀਕੀ ਚ ਮੀਤ ਜੀ ਨੇ ਦੱਸ ਹੀ ਦਿੱਤਾ ਵੀ ਆਪਾਂ ਨੂੰ ਭਾਈ ਆਮ ਆਦਮੀ ਪਾਰਟੀ ਨੂੰ ਵੋਟ ਕਿਉਂ ਪਾਉਣੀ ਹੈ। ਗੱਲਾਂ ਤਾਂ ਕਹਿੰਦੇ ਹੁੰਦੇ ਵੀ ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਗਿਆ, ਗੱਲਾਂ ਤਾਂ ਇਹਨਾਂ ਨੇ ਸਾਰੀਆਂ ਹੀ ਦੱਸਤੀਆਂ, ਪਰ ਮੇਰਾ ਵੀ ਫਰਜ਼ ਹੈ ਤੁਹਾਨੂੰ ਬੇਨਤੀ ਕਰਾਂ। ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ, ਵੋਟਾਂ ਦਾ ਟਾਈਮ ਹੈ, ਕਾਂਗਰਸ ਵੀ, ਬੀਜੇਪੀ ਵੀ ਤੇ ਦੂਜੇ ਵੀ। ਉਹਨਾਂ ਦੇ ਪ੍ਰਚਾਰ 'ਚ ਤੇ ਆਪਣੇ ਪ੍ਰਚਾਰ 'ਚ ਫਰਕ ਹੈ। ਉਹ ਪ੍ਰਚਾਰ ਕਰ ਰਿਹਾ ਨਿੰਦਿਆ ਵਾਲਾ, ਕੋਈ ਮੈਨੂੰ ਨਿੰਦ ਰਿਹਾ, ਕੋਈ ਮੈਨੂੰ ਗਾਲਾਂ ਕੱਢ ਰਿਹਾ, ਕੋਈ ਆਪਣੀ ਪਾਰਟੀ ਨੂੰ। ਕੰਮ ਦੀ ਗੱਲ ਉਹਨਾਂ 'ਚੋਂ ਕੋਈ ਨਹੀਂ ਕਰਦਾ। ਉਹਨਾਂ ਦੇ ਬੁਲਾਰੇ ਇਕੱਲਾ ਨਿੰਦਿਆ ਤੋਂ ਬਿਨਾਂ ਆਪਦਾ ਕੋਈ ਪਿਛਲੇ 5 ਸਾਲਾਂ ਦਾ ਜਾਂ ਉਦੋਂ ਪਿਛਲੇ 10 ਸਾਲਾਂ ਦਾ ਕੋਈ ਕੰਮ ਦੱਸ ਦੇਣ ਵੀ ਭੂਰਿਆਂ 'ਚ ਕੀਤਾ ਹੋਵੇ ਜਾਂ ਬਰਨਾਲੇ ਦੇ ਲੋਕਾਂ ਲਈ ਕੀਤਾ ਹੋਵੇ ਜਾਂ ਪੰਜਾਬ ਦੇ ਲੋਕਾਂ ਲਈ ਕੋਈ ਚੱਜ ਦਾ ਕੰਮ ਕੀਤਾ ਹੋਵੇ। ਆਪਣੀ ਪਾਰਟੀ ਹੈ ਜਿਹੜੀ ਕੀਤੇ ਹੋਏ ਕੰਮਾਂ ਤੇ 2.5 ਸਾਲ 'ਚ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਤੇ ਵੋਟ ਮੰਗਦੀ ਹੈ। ਜੇ ਆਮ ਆਦਮੀ ਪਾਰਟੀ ਦਾ ਬੁਲਾਰਾ ਕੋਈ 1 ਮਿੰਟ ਲਈ ਵੀ ਬੋਲਣ ਲਈ ਖੜਾ ਹੁੰਦਾ ਹੈ, ਪਹਿਲਾਂ ਵੀ ਸਾਡੇ ਆਉਣ ਤੋਂ ਬੁਲਾਰੇ ਬੋਲਦੇ ਹੋਣਗੇ ਤਾਂ ਉਹਨਾਂ ਨੇ ਕੰਮ ਹੀ ਗਿਣਾਏ ਹੋਣਗੇ ਵੀ ਘਰਾਂ ਵਾਲੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਮੋਟਰਾਂ ਵਾਲੀ ਲਾਈਟ ਦਿਨੇ ਆਉਂਦੀ ਆ, ਆਉਂਦੀ ਵੀ 8-8 10-10 ਘੰਟੇ ਹੈ, ਨਵੇਂ ਮੋਗੇ ਲੱਗੇ, ਨਵੀਆਂ ਪਾਈਪਲਾਈਨਾਂ ਪੈ ਗਈਆਂ, ਸੜਕ ਸੁਰੱਖਿਆ ਫੋਰਸ ਬਣ ਗਈ, ਟੋਲ ਪਲਾਜ਼ੇ ਬੰਦ ਹੋ ਗਏ, ਨਵੇਂ ਸਕੂਲ ਬਣ ਰਹੇ ਆ, ਨਵੇਂ ਮੁਹੱਲਾ ਕਲੀਨਿਕ ਬਣ ਗਏ। ਮਤਲਬ ਇਹਨਾਂ ਗੱਲਾਂ ਦਾ ਭਾਵ ਵੀ ਆਪਣੀ ਪਾਰਟੀ ਵੋਟ ਮੰਗਦੀ ਹੈ ਕੰਮ ਦੇ ਸਿਰ ਤੇ, ਜਿਹੜਾ 2.5 ਸਾਲਾਂ 'ਚ ਕੀਤਾ ਤੇ ਜਿਹੜਾ ਰਹਿੰਦੇ 2.5 ਸਾਲਾਂ 'ਚ ਕਰਨਾ ਹੈ। ਸੋ ਭੂਰੇ ਵਾਲਿਓ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰ, ਬਜ਼ੁਰਗ ਬੈਠੇ ਨੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਉਣ ਵਾਲੀ 20 ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ ਆ। ਜਿਵੇਂ ਮੀਤ ਬਾਈ ਨੂੰ ਪਹਿਲੇ ਨੰਬਰ ਤੇ ਲਿਆਉਂਦੇ ਰਹੇ, ਉਵੇਂ ਆਏ ਦੇ ਇਸ ਪੁੱਤ ਨੂੰ ਪਹਿਲੇ ਨੰਬਰ ਤੇ ਲਿਆ ਦਿਓ। ਤੁਹਾਡੇ ਨਾਲ ਅੱਜ ਇੰਨਾ ਵਾਅਦਾ ਕਰਕੇ ਜਾਣਾ ਵੀ ਤੁਹਾਨੂੰ ਕਦੇ ਜ਼ਿੰਦਗੀ 'ਚ ਮੂਹਰੇ ਇਹ ਨਹੀਂ ਸੁਣਨ ਨੂੰ ਮਿਲੂਗਾ ਜਾਂ ਨਿਰਾਸ਼ ਨਹੀਂ ਹੋਣਾ ਪਊਗਾ ਵੀ ਯਾਰ ਹਰਿੰਦਰ ਨੂੰ ਵੋਟ ਪਾਈ ਸੀ, ਹਰਿੰਦਰ ਦੇ ਨਾਲ ਚੱਲੇ ਸੀ, ਆਮ ਆਦਮੀ ਪਾਰਟੀ ਦੇ ਨਾਲ ਚੱਲੇ ਸੀ, ਤਾਂ ਉਹ ਭੂਰਿਆਂ ਦੇ ਲੋਕ ਕਿਸੇ ਕੰਮ ਗਏ ਸੀ, ਭੂਰਿਆਂ ਦੇ ਨਗਰ ਵਾਲਿਆਂ ਨੇ ਕੋਈ ਕੰਮ ਦੀ ਗੱਲ ਕੀਤੀ ਸੀ ਜਾਂ ਸਾਡੇ ਨਾਲ ਉੱਠ ਕੇ ਨਹੀਂ ਤੁਰਿਆ ਜਾਂ ਸਾਡੇ ਨਾਲ ਖੜਿਆ ਨਹੀਂ। 24 ਘੰਟੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਪੁੱਤ, ਤੁਹਾਡਾ ਭਰਾ ਬਣ ਕੇ ਤੁਹਾਡੀ ਸੇਵਾ ਕਰੂੰਗਾ, ਨਾ ਕਿ ਕੋਈ ਲੀਡਰ ਬਣ ਕੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਆਉਣ ਵਾਲੀ 20 ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ ਆ, ਰਿਜ਼ਲਟ 'ਚ ਵੀ ਪਹਿਲੇ ਨੰਬਰ ਤੇ ਲਿਆਉਂਗੇ, ਇਹੀ ਮੈਨੂੰ ਉਮੀਦ ਹੈ। ਬਹੁਤ ਬਹੁਤ ਧੰਨਵਾਦ।